ਗੁਰਦਾਸਪੁਰ ਦੇ ਸਦਰ ਬਾਜ਼ਾਰ ਦੇ ਚਰਚ ਨੇੜੇ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦ ਭਰੇ ਬਾਜ਼ਾਰ ਵਿੱਚ ਬਿਜਲੀ ਦੇ ਖੰਭਿਆਂ ਵਿੱਚੋਂ ਸਪਾਰਕਿੰਗ ਸ਼ੁਰੂ ਹੋ ਗਈ ਅਤੇ ਵੇਖਦਿਆਂ ਹੀ ਵੇਖਦਿਆਂ ਬਿਜਲੀ ਦੀਆਂ ਤਾਰਾਂ ਟੁੱਟ ਕੇ ਬਾਜ਼ਾਰ ਵਿੱਚ ਡਿੱਗਣੀਆਂ ਸ਼ੁਰੂ ਹੋ ਗਈਆਂ, ਜੋ ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬਿਜਲੀ ਦੀਆਂ ਤਾਰਾਂ ਵਿੱਚੋਂ ਨਿਕਲੀਆਂ ਚਿੰਗਾਰੀਆਂ ਕਾਰਨ ਜਦੋਂ ਤਾਰਾਂ ਹੇਠਾਂ ਡਿੱਗਣੀਆਂ ਸ਼ੁਰੂ ਹੋਈਆਂ ਤਾਂ ਆਸ-ਪਾਸ ਦੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਭੱਜਣਾ ਸ਼ੁਰੂ ਕਰ ਦਿੱਤਾ। ਇਹ ਚਿੰਗਾਰੀਆਂ ਇੰਨੀਆਂ ਜ਼ਿਆਦਾ ਤੇਜ਼ ਸਨ ਕਿ ਇੱਕ ਰੇਹੜੀ ਉੱਤੇ ਜਾ ਡਿੱਗੀਆਂ। ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬਿਜਲੀ ਦੀ ਸਪਲਾਈ ਕੁਝ ਸਮੇਂ ਲਈ ਬੰਦ ਕਰ ਦਿੱਤੀ ਗਈ ਤੇ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਅੱਗ ਤੇ ਕਾਬੂ ਪਾਇਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਦੁਕਾਨਾਂ ਨੂੰ ਛੂਹ ਕੇ ਗੁਜ਼ਰਦੀਆਂ ਬਿਜਲੀ ਦੀਆਂ ਤਾਰਾਂ ਬਾਰੇ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਜਾ ਚੁੱਕਾ ਹੈ। ਦੋ ਖੰਭੇ ਵੀ ਟੇਢੇ ਹੋ ਗਏ ਨੇ ਤੇ ਕਦੇ ਵੀ ਡਿੱਗ ਸਕਦੇ ਨੇ ਤੇ ਪਤਲੀਆਂ ਤਾਰਾਂ ਕਾਰਨ ਅਕਸਰ ਹੀ ਇਹਨਾਂ ਵਿੱਚ ਸਪਾਰਕਿੰਗ ਹੁੰਦੀ ਰਹਿੰਦੀ ਹੈ। ਕਈ ਵਾਰ ਨੁਕਸਾਨ ਵੀ ਹੋ ਚੁੱਕਿਆ ਹੈ, ਪਰ ਬਿਜਲੀ ਵਿਭਾਗ ਵੱਲੋਂ ਇਸ ਭੀੜ-ਭਾੜ ਵਾਲੇ ਬਾਜ਼ਾਰ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਮੌਕੇ ਤੇ ਮੌਜੂਦ ਦੁਕਾਨਦਾਰ ਸੁਭਾਸ਼ ਭੰਡਾਰੀ ਅਤੇ ਵਿਨੇ ਗਾਂਧੀ ਨੇ ਦੱਸਿਆ ਕਿ ਬਿਜਲੀ ਵਿਭਾਗ ਨੂੰ ਇਸ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ।
ਸੁਭਾਸ਼ ਭੰਡਾਰੀ ਆ, ਗਣਪਤੀ ਗਾਰਮੈਂਟਸ ਮੇਰੀ ਇੱਥੇ ਬਾਜ਼ਾਰ 'ਚ ਹੀ ਦੁਕਾਨ ਆ, ਜਿੱਥੇ ਹਾਦਸਾ ਹੋਇਆ। ਮੈਂ ਬਾਹਰ ਹੀ ਖੜ੍ਹਾ ਸੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਨੂੰ ਅੱਗ ਲੱਗੀ ਹੈ, ਉਹਦੇ 'ਚੋਂ ਤਾਰਾਂ ਦੋ ਡਿੱਗੀਆਂ ਪਹਿਲੇ। ਉਹ 10 ਮਿੰਟ ਦੇ ਬਾਅਦ ਹੀ ਚਾਰ ਖੰਭਿਆਂ ਨੂੰ ਅੱਗ ਇਕੱਠੀ ਲੱਗ ਗਈ ਆ, ਉਹ ਸਾਰੀਆਂ ਤਾਰਾਂ ਥੱਲੇ ਗਿਰ ਗਈਆਂ ਚਰਚ ਦੇ ਅੱਗੇ। ਤੇ ਬੜੀ ਮੁਸ਼ਕਲ ਲੋਕਾਂ ਨੇ ਆਪਣੀ ਜਾਨ ਬਚਾਈ ਆ ਦੌੜ ਦੌੜ ਕੇ ਇੱਥੋਂ ਦੀ, ਜਿੰਨੇ ਵੀ ਰੇਹੜੀਆਂ ਵਾਲੇ ਥੱਲੇ ਖਲੋਤੇ ਦੇ ਸੀ। ਇੱਕ ਰੇਹੜੀ ਦੇ ਛੱਤਰ ਨੂੰ ਤਾਂ ਪੂਰੀ ਅੱਗ ਲੱਗ ਗਈ ਆ, ਉਹਨੂੰ ਬੜੀ ਮੁਸ਼ਕਲ ਫੜ ਕੇ ਲੋਕਾਂ ਨੇ ਬਾਹਰ ਕੱਢਿਆ। ਤੇ ਮੇਰੀ ਹੋਸ਼ ਦੇ ਹਿਸਾਬ ਨਾਲ ਕਿ 54 55 ਸਾਲ ਹੋ ਗਏ ਨੇ ਮੈਨੂੰ ਦੁਕਾਨ ਤੇ ਇੱਥੇ ਕੰਮ ਕਰਦਿਆਂ। ਇੱਥੇ ਹਜ਼ਾਰਾਂ ਵਾਰੀ ਤਾਰਾਂ ਟੁੱਟੀਆਂ ਔਰ ਗੰਢ ਕੇ ਚਲੇ ਜਾਂਦੇ ਨੇ। ਬੜੀ ਵਾਰੀ ਸਾਡੀ ਡਿਮਾਂਡ ਹੋਈ ਹੈ ਕਿ ਮੋਟੀ ਕੇਬਲ ਪਾ ਦਿੱਤੀ ਜਾਏ, ਦੋ ਤਿੰਨ ਪਾ ਦਿਓ, ਸਾਡੀ ਦੁਕਾਨਾਂ ਤੋਂ ਜਿਹੜਾ ਹਟਵੀਂ ਹੋ ਜੇ। ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਦੇ ਨਾਲ ਬਿਲਕੁਲ। ਪਿੱਛੇ ਜਿਹੇ ਵੀ ਤਾਰਾਂ ਤਿੰਨ ਵਾਰੀ ਟੁੱਟ ਚੁੱਕੀਆਂ, ਉਦੋਂ ਵੀ ਥੱਲੇ ਬੰਦੇ ਖਲੋਤੇ ਦੇ, ਮਸਾਂ ਬਚੇ ਉਹ। ਇੱਕ ਵਾਰੀ ਛੱਤਰ ਸਾਡੇ ਨੂੰ ਅੱਗ ਲੱਗ ਗਈ ਸੀ, ਛੱਤੜੀ ਜਿਹੜੀ ਖੁੱਲ੍ਹਦੀ ਦੁਕਾਨ ਦੇ ਅੱਗੇ, ਉਹ ਬੜੀ ਮੁਸ਼ਕਲ ਬਚੇ ਸੀ। ਇਹਨਾਂ ਖੰਭਿਆਂ ਦੀ ਪ੍ਰੈਸ ਮੌਕੇ ਤੇ ਆ ਕੇ ਇਹਨਾਂ ਦੀ ਸ਼ਕਲ ਦੇਖੋ, ਖੰਭੇ ਹੈ ਕਿਸ ਤਰ੍ਹਾਂ ਦੇ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗ ਗਿਆ ਤੇ ਕੀ ਹਾਦਸਾ ਹੋ ਜਾਏ, ਕਿੰਨੇ ਬੰਦੇ ਥੱਲੇ ਆ ਕੇ ਮਰ ਸਕਦੇ ਨੇ।
ਇਹ ਇਸ ਤਰ੍ਹਾਂ ਇਹ ਕੋਈ ਪ੍ਰੋਬਲਮ ਜਿਹੜੀ ਹੈ, ਇਹ ਅੱਜ ਦੀ ਨਹੀਂ ਹੈ। ਇਹ ਪ੍ਰੋਬਲਮ ਹਰ ਵਾਰੀ ਕ੍ਰੀਏਟ ਹੁੰਦੀ ਹੈ। ਜਦੋਂ ਵੀ ਇਹ ਸਮਰ ਸੀਜ਼ਨ ਆਂਦਾ ਹੈ, ਹਰ ਵਾਰੀ ਸਾਰੇ ਦੁਕਾਨਦਾਰ ਮਤਲਬ ਡਿਪਾਰਟਮੈਂਟ ਅੱਗੇ ਇਹੋ ਸਬਮਿਸ਼ਨ ਕਰਨੇ ਆ ਵੀ ਇਹਨਾਂ ਤਾਰਾਂ ਜਿਹੜੀਆਂ ਏ, ਜਦੋਂ ਦਾ ਮੇਰਾ ਖਿਆਲ ਬਿਜਲੀ ਬੋਰਡ ਹੋਂਦ ਦੇ ਵਿੱਚ ਆਇਆ ਹੋਣਾ ਜਾਂ ਡਿਪਾਰਟਮੈਂਟ ਰਿਲੀਜ਼ ਹੋਇਆ ਦਾ ਹੋਣਾ, ਉਦੋਂ ਦੀਆਂ ਹੀ ਹੈ। ਜਿਹੜਾ ਇਹ ਸਟਰਕਚਰ ਹੈ ਜਿਹੜਾ ਆ, ਇਹ ਸਾਰਾ ਉਦੋਂ ਦਾ ਹੀ ਚੱਲਦਾ ਆ ਰਿਹਾ ਹੈਗਾ ਏ। ਮਤਲਬ ਦੇਖੋ, ਉਸ ਟਾਈਮ ਤੇ ਇਹ ਜਿਹੜਾ ਕੰਜੰਪਸ਼ਨ ਕਿੰਨੀ ਘੱਟ ਮਤਲਬ ਹੋਵੇਗੀ, ਇਸ ਟਾਈਮ ਮਤਲਬ ਅੱਜ ਤੋਂ 70 ਸਾਲ ਪਹਿਲੇ ਕੰਜੰਪਸ਼ਨ ਕੀ ਹੋਏਗੀ ਜਾਂ 75 ਸਾਲ ਪਹਿਲੇ ਕੀ ਹੋਏਗੀ, ਹੁਣ ਕੰਜੰਪਸ਼ਨ ਕੀ ਹੈ, ਪਰ ਕਿਸੇ ਦਾ ਇਸ ਬੰਨੇ ਕੋਈ ਖਿਆਲ ਹੀ ਨਹੀਂ ਹੈ, ਕਿਉਂਕਿ ਇਹ ਫਿਰ ਜਦੋਂ ਵੀ ਹੈ ਮਤਲਬ ਟੈਂਪਰੇਰੀ ਤੌਰ ਤੇ, ਆਰਜੀ ਤੌਰ ਤੇ ਇਹਨੂੰ ਹੀ ਗੰਢ ਗੁੰਢ ਕੇ ਆ ਜਿਹੜਾ ਉਹ ਰਿਪੇਅਰ ਕਰਕੇ ਤੇ ਚਲੇ ਜਾਂਦੇ ਆ। ਸਾਡੀ ਤਾਂ ਤੁਹਾਡੇ ਰਾਹੀ ਇੰਨੀ ਸਬਮਿਸ਼ਨ ਹੈਗੀ ਆ ਵੀ ਇਹ ਜਿਹੜਾ ਜੋ ਵੀ ਹੈ ਵੀ ਇਹਦਾ ਪਰਮਾਨੈਂਟਲੀ ਹੱਲ ਕੀਤਾ ਜਾਏ, ਵੀ ਤਾਂ ਕਿ ਕਿਸੇ ਦਾ ਵੀ ਕੋਈ ਕਿਸੇ ਕਿਸਮ ਦਾ ਨੁਕਸਾਨ, ਕੋਈ ਜਾਨੀ, ਕੋਈ ਮਾਲੀ ਨੁਕਸਾਨ ਨਾ ਹੋ ਸਕੇ।
ਦੂਜੇ ਪਾਸੇ ਜਦ ਇਸ ਸੰਬੰਧੀ ਪਾਵਰਕਾਮ ਦੇ ਜੇਈ ਸੁਖਦੇਵ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਜਲਦ ਹੀ ਇਸ ਦਾ ਹੱਲ ਕਰ ਦਿੱਤਾ ਜਾਵੇਗਾ।
ਅੱਜ ਜ਼ਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਾਰਾਂ ਨੇ ਡ੍ਰਿਪ ਕਰਕੇ ਆਪਸ ਵਿੱਚ ਜਿਹੜੇ ਟੁੱਟ ਗਈਆਂ ਨੇ ਔਰ ਇਹ ਜਿਹੜਾ ਹੈਗਾ ਬਾਜ਼ਾਰ ਸੰਘਣੀ ਆਬਾਦੀ ਹੋਣ ਕਰਕੇ ਮੈਂ ਇਹਦਾ ਐਸਟੀਮੇਟ ਬਣਾਇਆ, ਐਸਟੀਮੇਟ ਪਾਸ ਹੋ ਚੁੱਕਾ ਹੈ। ਕਾਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜ੍ਹਾ ਨਹੀਂ ਹੋ ਸਕਿਆ। ਹੁਣ ਐਸਟੀਮੇਟ ਪਾਸ ਹੋ ਗਿਆ। ਮੈਂ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਐਸਟੀਮੇਟ ਹੈ, ਵਰਕ ਆਰਡਰ ਕਰਾ ਕੇ ਠੇਕੇਦਾਰ ਤੋਂ ਕੰਮ ਕਰਵਾਇਆ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ ਵਿੱਚ। ਬਾਕੀ ਅੱਜ ਜਿਹੜੀਆਂ ਟੁੱਟੀਆਂ ਹੋਈਆਂ ਤਾਰਾਂ, ਮੇਰੇ ਕੋਲ ਦੋ ਕਰਮਚਾਰੀ ਨੇ, ਬਾਕੀ ਮੈਂ ਪ੍ਰਾਈਵੇਟ ਕਰਮਚਾਰੀ ਲਾ ਕੇ ਨਾਲ ਹੁਣ ਮੈਂ ਇਹਨਾਂ ਤਾਰਾਂ ਨੂੰ ਗੰਢਾ ਰਿਹਾ ਵਾਂ। ਮੈਂ 1 ਘੰਟੇ ਦੇ ਵਿੱਚ ਵਿੱਚ ਜਿਹੜੀ ਟੁੱਟੀਆਂ ਹੋਈਆਂ ਤਾਰਾਂ ਨੇ, ਇਹਨਾਂ ਨੂੰ ਇੱਕੋ ਘੰਟੇ ਦੇ ਵਿੱਚ ਜਿਹੜੀ ਬਿਜਲੀ ਆ, ਸਪਲਾਈ ਆ, ਇਹਨੂੰ ਬਹਾਲ ਕਰਕੇ ਹੀ ਘਰ ਨੂੰ ਜਾਵਾਂਗਾ।
ਆਰਜੀ ਤੌਰ ਤੇ ਤੇ ਹੱਲ ਹੋ ਗਿਆ, ਪਰਮਾਨੈਂਟ ਹੱਲ ਐਸਟੀਮੇਟ ਦੇ ਨਾਲ?
ਪਰਮਾਨੈਂਟ ਹੱਲ ਇਹ ਆ ਵੀ ਇਹਦਾ ਐਸਟੀਮੇਟ ਪਾਸ ਹੋ ਚੁੱਕਾ। ਮੈਂ ਸਟੋਰ ਦੇ ਵਿੱਚੋਂ ਜਿਹੜੀ ਅਸਰ ਕਟਾ ਕੇ, ਸਮਾਨ ਡਰਾ ਕਰਾ ਕੇ, ਐਸੇ ਹੀ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਆ ਬਾਜ਼ਾਰ ਦਾ ਜਿਹੜਾ ਹੈਗਾ ਗੰਦ, ਉਹ ਇੱਕ ਇੱਕ ਹਫਤੇ ਦੇ ਵਿੱਚ ਵਿੱਚ ਤਾਰਾਂ ਨਵੀਆਂ ਪਵਾ ਕੇ ਕੰਪਲੀਟ ਕਰ ਦੇਵਾਂਗਾ।